ਕਿਹੜੇ ਚੈਨਲ ਤੇ ਆਊਗੀ ਵੀਡੀਓ ਬਾਈ ਇਹ? ਹੈ ਕਿਹੜੇ ਦੇ?
ਤੇ ਕੀ ਨਾਮ ਹੈ ਤੁਹਾਡਾ?
ਸਵਾਸਤਿਕ ਭਾਜੀ।
ਕਿਹੜੇ ਇੰਸਟੀਚਿਊਟ ਤੋਂ?
ਆਪਾਂ Thapar ਤੋਂ ਹਾਂ ਤਿੰਨਾਂ।
ਤੇ ਅੱਜ ਛੁੱਟੀਆਂ ਕਰਤੀਆਂ Thapar ਚ ਤੇ ਡੀਸੀ ਮੈਡਮ ਦੇ ਵੀ ਆਰਡਰ ਆ ਗਏ ਨੇ ਅਲਰਟ ਤੇ, ਕਿਵੇਂ ਦੇਖਦੇ ਹੋ?
ਜੀ ਭਾਜੀ, ਆ ਬਲੈਕ ਆਊਟ ਕਰਕੇ ਹੋਇਆ ਸਾਰਾ ਕਿ ਇੱਥੇ ਹੋਸਟਲ ਵੀ ਸਾਰੇ ਲਾਈਟਾਂ ਬੰਦ ਰਹਿੰਦੀਆਂ ਰਾਤਾਂ ਨੂੰ ਤੇ ਲਾਈਟ ਗਈ ਹੁੰਦੀ ਹੈ ਤੇ ਸਾਰੇ ਸਟੂਡੈਂਟ ਵੀ ਪਰੇਸ਼ਾਨ ਹੁੰਦੇ ਨੇ, ਇੱਥੇ ਪੜ੍ਹਾਈ ਹੋ ਰਹੀ ਹੈ ਨਾ ਕੁਝ ਹੋ ਰਿਹਾ ਹੈ, ਤੇ ਸਾਰੇ ਘਰਾਂ ਨੂੰ ਵਾਪਸ ਜਾ ਰਹੇ ਨੇ ਫਿਰ ਆਪਣੀ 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 ਫੈਮਲੀਆਂ ਕੋਲ।
ਤੇ ਘਰਦਿਆਂ ਨੇ ਵੀ ਮੈਸੇਜ ਕਰਿਆ ਹੋਣਾ ਕਿ ਤੁਸੀਂ ਆ ਜਾਓ ਘਰੇ ਵਾਪਸ?
ਹਾਂਜੀ, ਸਾਰਿਆਂ ਨੂੰ। ਆਪਾਂ ਬॉयਜ਼ ਹੋਸਟਲ, ਗਰਲਜ਼ ਹੋਸਟਲ ਸਾਰੇ ਖਾਲੀ ਹੋ ਰਹੇ ਹੈ ਤੇ ਇੱਥੇ ਟੈਕਸੀਆਂ ਦੀ ਲਾਈਨਾਂ ਲੱਗੀ ਹੋਈਆਂ Thapar ਦੇ ਬਾਹਰ।
ਤੇ ਵੱਡੀ ਗਿਣਤੀ 'ਚ ਬੱਚੇ ਘਰਾਂ ਨੂੰ ਜਾ ਰਹੇ ਨੇ?
ਸਾਰੇ ਘਰਾਂ ਨੂੰ ਜਾ ਰਹੇ ਵਾਪਸ, ਕਿਉਂਕਿ ਇੱਥੇ ਕਲਾਸਾਂ ਬੰਦ ਹੋ ਗਈ, ਐਗਜ਼ਾਮਸ ਵੀ ਬੰਦ ਹੋ ਪੋਸਟਪੋਨ ਕਰਤੇ, ਤਾਂ ਫਿਰ ਇੱਥੇ ਸਾਰੇ ਵਾਪਸ ਜਾ ਰਹੇ ਆ ਪਟਿਆਲੇ ਵੀ।
ਅਟੈਕ ਕਰਿਆ ਗਿਆ ਇੰਡੀਆ ਵੱਲੋਂ ਪਾਕਿਸਤਾਨ ਤੇ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ, ਇੰਡੀਆ ਵੱਲੋਂ ਅਟੈਕ ਤੇ ਕੀ ਜਿਹੜਾ news ਹੁਣੇ ਤੱਕ ਆਈ ਹੈ ਕਿ ਡਿਫੈਂਸ ਕਾਫੀ ਅੱਛਾ ਹੋਇਆ ਹੈ, ਕਿ ਕਾਫੀ ਜਗ੍ਹਾ ਤੇ ਅਟੈਕ ਕੀਤਾ ਹੈ ਤੇ ਆਪਾਂ ਨੂੰ ਆਪਣੀ ਇੰਡੀਅਨ ਆਰਮੀ ਦੇ ਡਿਫੈਂਸ ਤੇ ਪੂਰਾ ਭਰੋਸਾ ਹੈ ਜੋ ਹੁਣੇ ਤੱਕ ਸਾਰਾ ਰਿਟੈਲੀਏਸ਼ਨ ਹੋਈ ਹੈ ਕਿ ਠੀਕ ਰਹੀ ਹੈ, ਤੇ ਆਪਾਂ ਤਾਂ ਆਪਣੇ ਘਰਾਂ ਨੂੰ ਇਹੀ ਸੋਚ ਕੇ ਜਾ ਰਹੇ ਕਿ ਸੇਫ ਰਹਿਣਗੇ, ਤੇ ਬਸ ਆਪਾਂ ਨੂੰ ਇਹੀ ਭਰੋਸਾ ਹੈ।